ਹਾਂਜੀ ਬਿਲਕੁਲ ਜੀ। ਪਹਿਲਾਂ ਪ੍ਰਧਾਨ ਹੋਰਾਂ ਦੀ ਗੱਲ ਕਰੀਏ ਜੀ, ਇਹ ਚਾਰ ਭਰਾ ਸੀ। ਇਹਨਾਂ ਦਾ ਜਿਹੜੇ ਵੱਡੇ ਭਰਾ ਉਹ ਬਰਨਾਲੇ ਕੋਲੇ ਵਿਆਹੇ ਸੀ, ਉਹ ਟਰਾਂਸਪੋਰਟਰ ਸੀ ਬੇਸਿਕਲੀ ਕਿੱਤੇ ਵਜੋਂ।
ਜੀ।
ਤੇ ਇਹ ਪ੍ਰਧਾਨ ਜੀ ਸ਼ੁਰੂ ਤੋਂ ਖੇਤੀ ਕਰਦੇ ਸੀਗੇ ਤੇ ਇਹਨਾਂ ਨੂੰ ਇੱਕ ਇਹ ਵੀ ਗੱਲ ਮੰਨਣੀ, ਇਹਨਾਂ ਨੇ ਸਭ ਸਭ ਤੋਂ ਪਹਿਲਾਂ ਜਿਹੜੇ ਸਾਡੇ ਪਿੰਡ ਦੇ ਵਿੱਚ ਟਰੈਕਟਰ ਲਿਆਉਣ ਵਾਲੇ ਤੇ ਮਤਲਬ ਉਦਮੀ ਖੇਤੀ ਕਰਨ ਵਾਲੇ ਨੌਜਵਾਨਾਂ ਦੇ ਵਿੱਚ ਉਸ ਮੌਕੇ ਪ੍ਰਧਾਨ Malkeet Singh Keetu ਦਾ ਨਾਂ ਸੀ। ਤਕਰੀਬਨ ਸੱਤਰ ਦੇ ਦਹਾਕੇ ਦੀ ਗੱਲ ਆ, ਜਦੋਂ ਪੁਰਾਣਿਆਂ ਦੀ ਗੱਲ ਕਰਦੇ ਹਾਂ। ਤੇ ਉਦੋਂ ਨਾਲ ਹੀ ਸਾਡੇ ਪਿੰਡ ਨਾ ਚੇਅਰਮੈਨ ਸੰਪੂਰਨ ਸਿੰਘ ਹੁੰਦੇ ਸੀ। ਚੇਅਰਮੈਨ ਸੰਪੂਰਨ ਸਿੰਘ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ Jathedar ਤੋਤਾ ਸਿੰਘ ਨੂੰ ਬਣਾਇਆ ਤੇ ਪੁਰਾਣੇ ਅਕਾਲੀ ਟਕਸਾਲੀ ਜਿਹੜੇ ਲੀਡਰ ਰਹੇ ਤੇ ਉਹਨਾਂ ਦੇ ਮਤਲਬ ਨੇੜੇ ਜਿਹੜੇ ਹੈਗੇ ਕਿ ਪ੍ਰਧਾਨ ਮਲਕੀਤ ਸਿੰਘ ਜਿਹੜੇ ਹੋਏ, ਤਾਂ ਉਹਨਾਂ ਨੇ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਕਿ ਉਹਨਾਂ ਦੇ ਤਿੰਨ ਪੁੱਤ ਸੀ, ਚੌਥਾ ਪੁੱਤ ਮਲਕੀਤ ਸਿੰਘ Keetu ਵੱਜਦਾ ਸੀ।
ਜੀ।
ਬਾਅਦ ਚ ਬਰਨਾਲੇ ਨਾਲ ਵੀ ਐਵੇਂ ਹੋਏ, ਬਰਨਾਲੇ ਦੇ ਵੀ ਸਰਜੀਤ ਸਿੰਘ Barnala ਹੋਰਾਂ ਦੇ ਵੀ ਤਿੰਨ ਪੁੱਤ ਸੀ, ਉਹਨਾਂ ਨੂੰ ਵੀ ਚੌਥਾ ਪੁੱਤ Malkeet Singh Keetu ਨੂੰ ਵੀ ਕਹਿੰਦੇ ਰਹੇ। ਜਦੋਂ ਸਰਜੀਤ ਸਿੰਘ ਬਰਨਾਲੇ ਦੇ ਇੱਕ ਪੁੱਤ ਦੀ ਮੌਤ ਹੋਈ ਸੀ ਤਾਂ ਬਿਲਾਸਪੁਰ ਵੀ ਉਹਨਾਂ ਦਾ ਸ਼ਰਧਾਂਜਲੀ ਸਮਾਗਮ ਉਸ ਮੌਕੇ ਜਿਹੜਾ ਆਯੋਜਿਤ ਕੀਤਾ ਸੀਗਾ ਜੀ।
ਜੀ।
ਸੋ ਉਹਨਾਂ ਦੇ ਨਾਲ ਇਹ ਮਤਲਬ ਥੋੜਾ ਜਿਹਾ ਸਿਆਸੀ ਸਫਾਂ ਦੇ ਵਿੱਚ ਵਿਚਰਨ ਲੱਗੇ। ਪਹਿਲਾਂ ਪੰਚਾਇਤ ਮੈਂਬਰ ਪਿੰਡ ਦੇ ਅਹ ਤਕਰੀਬਨ ਇਹ ਸੱਤਰ ਦੇ ਦਹਾਕੇ 'ਚ ਅਹ ਜਿਹੜੇ ਹੈਗੇ ਆ ਕਿ ਉਹ ਬਣੇ ਜੀ।
ਜੀ।
ਤੇ ਪੰਚਾਇਤ ਮੈਂਬਰ ਜਿਹੜਾ ਹੈ ਕਿ ਬਣਨ ਤੋਂ ਬਾਅਦ ਤੇ ਇਹਨਾਂ ਦੇ ਫਿਰ ਥੋੜਾ ਜਿਹਾ ਜਦੋਂ ਬੰਦੇ ਕੋਲੇ ਪੈਸਾ ਵੀ ਆਉਣ ਲੱਗ ਜਾਂਦਾ ਹੈਗਾ, ਥੋੜਾ ਜਿਹਾ ਹੋਰ ਚੀਜ਼ਾਂ ਵੀ ਹੋਣ ਲੱਗ ਜਾਂਦੀਆਂ, ਇਹਨਾਂ ਦੇ ਭਰਾ ਜਿਹੜੇ ਵੱਡੇ ਸੀਗੇ ਤੇ ਉਹਨਾਂ ਨੇ ਬਰਨਾਲੇ ਟਰਾਂਸਪੋਰਟ ਦਾ ਕੰਮ ਸ਼ੁਰੂ ਕੀਤਾ ਤੇ ਉੱਥੇ ਵੀ ਥੋੜੇ ਜਿਹੇ ਪ੍ਰਧਾਨ Malkeet Singh
ਹੂੰ।
Keetu ਇਨਵੋਲਵ ਹੋਏ। ਤਾਂ ਫਿਰ ਇੱਕ ਨੰਗਲ ਪਿੰਡ ਦੇ ਕੁਝ ਜਿਹੜੇ ਬਦਮਾਸ਼ ਵੱਜਦੇ ਹੁੰਦੇ ਸੀਗੇ ਜੀ, ਹਨ ਇਹ ਨੰਗਲ ਸਾਡੇ ਇੱਧਰਲੇ ਪਿੰਡਾਂ ਕੋਲ ਦਾ ਜਿਹੜਾ ਪੈਂਦਾ ਹੈਗਾ ਸਾਡੇ ਨਿਹਾਲ ਸਿੰਘ ਵਾਲਾ, ਤਾਂ ਉਹਨਾਂ ਨਾਲ ਇਹਨਾਂ ਦੀ ਬੈਠਣੀ ਉੱਠਣੀ ਹੋ ਗਈ। ਤੇ ਫਿਰ ਕਿਤੇ ਕਿਸੇ ਕੇਸ ਦੇ ਵਿੱਚ ਕੀ ਹੋਇਆ ਕਿ ਉਹਨਾਂ ਦੇ ਕੇਸ ਦੇ ਵਿੱਚ ਪ੍ਰਧਾਨ ਹੋਰੀ ਵੀ ਨਾਮਜ਼ਦ ਹੋ ਗਏ। ਇਹ ਹਾਲਾਂਕਿ ਮੰਨਿਆ ਜਾਂਦਾ ਇਹਨਾਂ ਦੇ ਘਰਦਿਆਂ ਨਾਲ ਜਦੋਂ ਵੀ ਗੱਲ ਕਰਦੇ ਆ, ਬੀਬੀ ਗੁਰਦੀਪ ਕੌਰ ਹੋਰਾਂ ਨਾਲ ਪਹਿਲੀਆਂ 'ਚ ਗੱਲ ਕੀਤੀ, ਜਿੱਦਾਂ ਮੇਰੇ ਉਹ ਭਰਜਾਈਆਂ ਤਾਂ ਲੱਗਦੇ ਆ ਵੀ ਮੈਨੂੰ ਇਹ ਪੁੱਛਣ ਦੀ ਮਤਲਬ ਰਹਿੰਦੀ ਆ, ਉਹ ਕਹਿੰਦੇ ਵੀ ਇਹ ਇਨਵੋਲਵ ਇਹ ਹੈ ਨਹੀਂ ਸੀਗੇ, ਇਹਨਾਂ ਨੂੰ ਮਤਲਬ ਫੜ ਲਿਆ ਗਿਆ ਤੇ ਉਦੋਂ ਚੰਗੀ ਕੁੱਟਮਾਰ ਹੋਈ ਪ੍ਰਧਾਨ ਹੋਰਾਂ ਦੀ, ਤੇ ਉਹ ਕੁੱਟਮਾਰ ਹੋਈ ਤੇ ਉਹਨੇ ਇਹਨਾਂ ਦੇ ਅੰਦਰ ਇਹ ਚੀਜ਼ ਪੈਦਾ ਕੀਤੀ ਵੀ ਆਪਾਂ ਨੂੰ ਨਾਂ ਬਣਾਉਣਾ ਚਾਹੀਦਾ। ਤੇ ਫਿਰ ਇਹ ਥੋੜ੍ਹਾ ਜਿਹਾ ਕਹਿੰਦੇ ਹੁੰਦੇ ਨੇ ਬੰਦਾ ਜਦੋਂ ਪੁਲਿਸ ਦੀ ਕੁੱਟ ਤੋਂ ਬਾਅਦ ਇੱਕ ਵਾਰੀ ਜਾਂ ਤਾਂ ਫਿਰ ਜਮੇ ਚੁੱਪ ਹੋ ਜਾਂਦਾ ਤੇ ਜਾਂ ਫਿਰ ਦੂਜੇ ਪਾਸੇ ਤੁਰ ਪੈਂਦਾ ਹੈ। ਸਰਜੀਤ ਸਿੰਘ ਟੱਲੇਵਾਲੀਆ ਪਹਿਲਾਂ ਇਹਨਾਂ ਦੇ ਬਹੁਤ ਮਿੱਤਰ ਰਹੇ ਆ ਕਰੀਬੀ ਇਹ। ਤੇ ਜਿਹੜੇ ਮੈਂ ਤੁਹਾਨੂੰ ਸੰਪੂਰਨ ਸਿੰਘ ਚੇਅਰਮੈਨ ਹੋਰਾਂ ਦੀ ਗੱਲ ਕੀਤੀ ਬਾਅਦ ਦੇ ਵਿੱਚ, ਕਿਉਂਕਿ ਪਿੰਡ 'ਚ ਸੰਪੂਰਨ ਸਿੰਘ ਚੇਅਰਮੈਨ ਹੋਰਾਂ ਨਾਲ ਵੀ ਪ੍ਰਧਾਨ Malkeet Singh Keetu ਹੋਰਾਂ ਦੀ ਲਾਗ ਡਾਟ ਹੋ ਜਾਂਦੀ ਹੈ, ਤੇ ਫਿਰ ਉਹ ਸਰਜੀਤ ਸਿੰਘ ਟੱਲੇਵਾਲੀਆ ਤੇ ਸੰਪੂਰਨ ਸਿੰਘ ਚੇਅਰਮੈਨ ਦਾ ਪੁੱਤਰ ਆਪਸ ਵਿੱਚ ਕੁੜਮਾਚਾਰੀ ਵੀ ਹੁੰਦੇ ਆ, ਯਾਨੀ ਕਿ ਸਰਜੀਤ ਸਿੰਘ ਟੱਲੇਵਾਲ ਦੀ ਬੇਟੀ ਸਾਡੇ ਪਿੰਡ ਉਸ ਪਰਿਵਾਰ ਦੇ ਵਿੱਚ ਵਿਆਹੀ ਜਾਂਦੀ ਹੈ। ਤੇ ਫਿਰ ਉਹ ਤੋਂ ਬਾਅਦ ਪ੍ਰਧਾਨ Malkeet Singh Keetu ਸਰਪੰਚ ਬਣਦੇ ਹੈਗੇ ਆ ਜੀ ਉੱਨੀ ਸੌ ਬਾਨਵੇਂ ਤਰਾਨਵੇਂ ਚ ਜਿਹੜੀਆਂ ਸਰਪੰਚੀ ਦੀਆਂ ਚੋਣਾਂ ਹੋਈਆਂ, ਕਿਉਂਕਿ ਇਹ ਤੋਂ ਪਹਿਲਾਂ ਜਦੋਂ ਉੱਨੀ ਸੌ ਇਕਾਨਵੇਂ ਦੀ election ਬਰਨਾਲੇ ਦੇ ਵਿੱਚ ਹੋਈ ਸੀ ਤਾਂ ਪ੍ਰਧਾਨ Malkeet Singh Keetu ਉਦੋਂ ਵੀ ਆਜ਼ਾਦ ਬਰਨਾਲੇ ਤੋਂ ਚੋਣ ਲੜੇ ਸੀ। ਪਰ ਉਹ ਕਹਿੰਦੇ ਆ ਵੀ ਨਾਲ ਉਦੋਂ ਖੁੱਲ੍ਹਾ ਹੀ ਖੇਡਾ ਚੱਲਦਾ ਹੁੰਦਾ, ਸਾਡੇ ਪਿੰਡ ਅੱਜ ਵੀ ਚੱਲਦਾ, ਸਾਡੇ ਪਿੰਡੋਂ ਅੱਜ ਵੀ ਮਜ਼ਦੂਰ ਪਰਿਵਾਰਾਂ ਚੋਂ ਕੁਛ ਨੇ ਜਿਉਂਦੇ ਨੇ, ਉਹ ਉਹ ਜੇ ਕਿਤੇ ਬਿਲਾਸਪੁਰ ਜਾਣ ਦਾ ਮੌਕਾ ਮਿਲਿਆ ਤੁਸੀਂ ਉਹਨਾਂ ਨਾਲ ਵੀ ਕਰ ਸਕਦੇ ਹੋ। ਉਹ ਕਹਿੰਦੇ ਪਿੰਡੋਂ ਅਸੀਂ ਉਦੋਂ ਵੋਟਾਂ ਪਾਉਣ ਦਾ ਖੁੱਲ੍ਹਾ ਹੀ ਸੀ, ਉਹ ਪਿੰਡੋਂ ਵੋਟਾਂ ਪਾਉਣ ਬਰਨਾਲੇ ਉੱਠ ਗਏ। ਉਹ ਕਹਿੰਦੇ ਵੀ ਸਾਡੇ ਪੈਗ ਪੁੱਗ ਵੱਧ ਲੱਗੇ ਹੋਏ, ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਜਿੰਨੀਆਂ ਕਿ ਅਸੀਂ ਵੋਟਾਂ ਪਾਈਆਂ ਉਸ ਤੋਂ ਬਾਅਦ ਅਸੀਂ ਕੈਂਸਲ ਕਰਿਆ। ਤੇ ਉਦੋਂ ਜਿਹਦੇ ਕਰਕੇ ਕਿ ਉਹ ਜਿਹੜੇ ਹੈਗੇ ਆ ਕਿ ਪੰਡਤ ਸੋਮਦੱਤ ਹੋਰੀ ਬਰਨਾਲੇ ਤੋਂ ਜਿਹੜੇ ਚੋਣ ਆ ਉਦੋਂ ਜਿੱਤ ਗਏ ਸੀ, ਬਾਅਦ ਦੇ ਵਿੱਚ ਉਹ ਰਾਜ ਮੰਤਰੀ ਬਣਦੇ ਹੈਗੇ ਜਿਹੜੀ ਕਾਂਗਰਸ ਦੀ ਵਜ਼ਾਰਤ ਦੇ ਵਿੱਚ। ਤੇ ਫਿਰ ਇਹ ਆ ਕੇ ਪਿੰਡ ਫਿਰ ਸਰਪੰਚੀ ਦੀ ਚੋਣ ਲੜਦੇ ਆ, ਫਿਰ ਸਰਪੰਚੀ ਦਾ ਜਿਹੜਾ ਜਿੱਤ ਜਾਂਦੇ ਆ। ਫਿਰ ਬਾਨਵੇਂ ਤੋਂ ਸਤਾਨਵੇਂ ਚ, ਤਰਾਨਵੇਂ ਤੋਂ ਅਠਾਨਵੇਂ ਵਾਲੀ ਸ਼ਾਇਦ ਉਹ ਸੀਗੀ, ਤੇ ਸਤਾਨਵੇਂ ਚ ਫਿਰ ਅਸਤੀਫਾ ਦੇ ਕੇ ਸਾਡੇ ਇੱਕ ਪੰਚਾਇਤ ਮੈਂਬਰ ਨੂੰ ਜਿਹੜਾ ਹੈਗਾ ਕਿ ਸਰਪੰਚ ਬਣਾਉਂਦੇ ਆ। ਫਿਰ ਉਹ ਤੋਂ ਬਾਅਦ ਇਹਨਾਂ ਦੀ ਧਰਮ ਪਤਨੀ ਬੀਬੀ ਗੁਰਦੀਪ ਕੌਰ ਬਣਦੇ ਨੇ, ਫਿਰ ਕੁਲਵੰਤ ਬਣਦਾ ਹੈਗਾ, ਫਿਰ ਕੁਲਵੰਤ ਤੋਂ ਬਾਅਦ ਕੁਲਵੰਤ ਦੀ ਵਾਈਫ ਜਸਪ੍ਰੀਤ ਸਰਪੰਚ ਬਣਦੀ ਆ। ਸੋ ਮਤਲਬ ਕਹਿ ਦਈਏ ਵੀ ਇਹ ਪੱਚੀ ਸਾਲ ਪਿੰਡ ਦੀ ਸਰਪੰਚੀ ਜਿਹੜਾ ਹੈਗਾ ਕਿ ਇਹਨਾਂ ਦੇ ਪਰਿਵਾਰ ਨੇ ਕੀਤੀ। ਤੇ ਪ੍ਰਧਾਨ ਦੇ ਈਵਨ ਮਰਡਰ ਤੋਂ ਬਾਅਦ ਵੀ ਜਿਹੜਾ ਕੁਲਵੰਤ ਚੋਣ ਲੜਿਆ, ਥੋੜੇ ਟਾਈਮ ਸਮੇਂ ਬਾਅਦ ਹੀ ਚੋਣ ਸੀਗੀ, ਤੇ ਉਹ ਵੀ ਚੋਣ ਜਿੱਤੀ। ਤੇ ਉਸ ਚੋਣ ਜਿੱਤੀ ਤੋਂ ਬਾਅਦ ਫਿਰ ਅੱਧ ਵਿਚਕਾਰਿਓਂ ਜੋ ਜਿਹੜਾ ਹੈਗਾ ਕਿ ਇਹ ਫਿਰ ਪੂਰੇ ਬਰਨਾਲੇ ਜਿਹੜੇ ਸ਼ਿਫਟ ਜਿਹੜੇ ਹੋ ਗਏ ਜੀ। ਹਾਂਜੀ, ਸੋ ਉਹਦੇ ਜਿਹੜਾ ਕਹਿ ਸਕਦੇ ਹਾਂ ਕਿ ਉਸ ਦੌਰ ਨੇ ਜਿਹੜਾ ਕਹਿ ਸਕਦੇ ਕਿ ਇਹਨਾਂ ਨੂੰ ਇਸ ਪਾਸੇ ਇਹ ਲੈ ਕੇ ਆਏ ਖਾਸ ਤੌਰ ਦੇ ਉੱਤੇ, ਤੇ ਇਹ ਸਿਆਸਤ ਵਾਲੇ ਪਾਸੇ ਵੀ ਆਏ, ਤੇ ਨਾਲ ਦੀ ਨਾਲ ਆਪਣੀ ਖੇਤੀ ਵੀ ਕੀਤੀ, ਕਾਰੋਬਾਰ ਵੀ ਕੀਤਾ, ਤੇ ਫਿਰ ਨਾਲ ਦੀ ਨਾਲ ਇੱਦਾਂ ਦੇ ਜਿਹੜੇ ਗਰੁੱਪਾਂ ਨਾਲ ਬੈਠਣ ਉੱਠਣ ਵੀ ਹੋਈ। ਤੇ ਉਹ ਬੈਠਣ ਉੱਠਣ ਦੇ ਵਿੱਚੋਂ ਜਿਹੜਾ ਪ੍ਰਧਾਨ ਦਾ ਇੱਕ ਥੋੜਾ ਨਾਬਰ ਵਾਲਾ ਜਾਂ ਕਈ ਕੋਈ ਬਦਮਾਸ਼ ਵਾਲਾ ਕਹਿ ਦਿੰਦੇ ਆ, ਉਹ ਫਿਰ ਅਕਸ ਜਿਹੜਾ ਕਿ ਉੱਭਰ ਕੇ ਆਇਆ। ਪਰ ਜਿਹੜਾ ਕਹਿੰਦੇ ਵੀ ਇਹ ਗੱਲ ਇਹਨਾਂ ਦੀ ਸ਼ੁਰੂ ਤੋਂ ਸੀ ਵੀ ਗਰੀਬਾਂ ਦੇ ਹਾਮੀ ਸੀ, ਮਜ਼ਦੂਰ ਪਰਿਵਾਰਾਂ ਨਾਲ ਸਾਂਝ ਸ਼ੁਰੂ ਤੋਂ ਸੀ। ਸਾਡੇ ਪਿੰਡ ਦੇ ਵਿੱਚ ਮੈਂ ਕਹਿੰਦਾ ਵੀ ਤੁਸੀਂ ਸਾਡੇ ਮਜ਼ਦੂਰ ਜਿਹੜਾ ਪਾਸਾ ਪਿੰਡ 'ਚ ਹੁੰਦਾ ਉਹਨੂੰ ਵਿਹੜਾ ਵੀ ਕਹਿ ਦਿੰਦੇ ਆ, ਤਾਂ ਉੱਥੇ ਕੋਈ ਵੀ ਤੁਸੀਂ ਕੱਲਾ ਕੱਲਾ ਤੁਸੀਂ ਘਰ ਲਾ ਲਓ ਵੀ ਜਿਹਦੇ ਨਾਲ ਇਹਨਾਂ ਦੀ ਸਾਂਝ ਰਹੀ ਸੀ। ਕਦੇ ਵੀ ਇੱਕ ਇਹਨਾਂ ਦੀ ਹੋਰ ਬੜੀ ਖਾਸ ਗੱਲ ਸੀਗੀ ਕਿ ਜਿਹੜੀ ਮੈਂ ਕਿਸੇ ਸਿਆਸਤਦਾਨ ਦੇ ਵਿੱਚ ਬਹੁਤ ਘੱਟ ਦੇਖੀ ਹੈਗੀ ਕਿ ਜਦੋਂ ਸਵੇਰੇ ਪ੍ਰਸ਼ਾਦਾ ਛਕਦੇ ਸੀਗੇ, ਬੜਾ ਸਾਦਾ ਖਾਣਾ ਹੁੰਦਾ ਸੀ ਪ੍ਰਧਾਨ ਹੋਰਾਂ ਦਾ, ਵੀ ਜੋ ਮੌਸਮੀ ਸਬਜ਼ੀ ਹੁੰਦੀ ਸੀ ਉਹ ਬਣਾ ਲੈਣੀ, ਵੱਡਾ ਡੋਂਗਾ ਭਰ ਲੈਣਾ, ਡੋਂਗਾ ਭਰ ਕੇ ਤੇ ਉਹਦੇ 'ਚ ਪੂਰਾ ਘਿਓ ਪੂਰਾ ਪਵਾਉਣਾ, ਤੇ ਨਾਲ ਇੱਕ ਗਰਮੀਆਂ ਦੇ ਵਿੱਚ ਪੂਰੀ ਬਾਲਟੀ ਲੱਸੀ ਦੀ ਤੇ ਵਿੱਚੇ ਇੱਕ ਕੱਪ ਤੇ ਚਾਰ ਤੇ ਰੋਟੀਆਂ ਦਾ ਥੱਬਾ। ਜਿਹੜਾ ਵੀ ਬੰਦਾ ਆਈ ਗਿਆ, ਚਾਹੇ ਕੋਈ ਮਜ਼ਦੂਰ ਆ ਜੇ, ਚਾਹੇ ਬਰਨਾਲੇ ਦਾ ਬਹੁਤ ਤਕੜਾ ਕੋਈ ਬਾਣੀਆ ਆ ਜੇ, ਉਹ ਨਾਲ ਹੀ ਖਾਣੀ ਪੈਂਦੀ ਸੀ ਪ੍ਰਧਾਨ ਹੋਰਾਂ ਦੇ। ਕੋਈ ਛੂਆ ਛਾਤ ਵਾਲੀ ਜਾਂ ਕਿਸੇ ਇਸ ਕਿਸਮ ਵਾਲੀ ਕੋਈ ਮਤਲਬ, ਮੈਂ ਇੱਕ ਮੈਂ ਇੱਕ ਗੱਲ ਵੀ ਲਿਖੀ ਸੀਗੀ, ਮੈਂ ਕਿਹਾ ਪ੍ਰਧਾਨ ਜਾਤ ਦੀ ਗਾਲ ਤਾਂ ਕੱਢ ਦਿੰਦਾ ਸੀ ਪਰ ਉਹਨੂੰ ਜਾਤ ਦਾ ਰੋਗ ਨਹੀਂ ਸੀਗਾ, ਇਹ ਉਹਦੀ ਖਾਸੀਅਤ ਸੀ ਉਹਦੇ 'ਚ। ਕਿਉਂਕਿ ਜੀ ਸੁਰਜੀਤ ਸਿੰਘ Barnala ਹੋਰਾਂ ਦੇ ਬਹੁਤ ਨੇੜੇ ਸੀ। ਉੱਨੀ ਸੌ ਛਿਆਸੀ ਦੇ ਵਿੱਚ ਜਦੋਂ ਉਹ ਪਚਾਸੀ ਦੇ ਵਿੱਚ ਜਦੋਂ ਜਾਂ ਛਿਆਸੀ 'ਚ ਜਦੋਂ ਵੀ ਚੋਣ ਹੁੰਦੀ ਹੈ ਮੁੱਖ ਮੰਤਰੀ ਬਣਦੇ ਆ, ਤਾਂ ਇਹ ਮੰਨਿਆ ਜਾਂਦਾ ਸੀ ਸੁਰਜੀਤ ਸਿੰਘ ਤਾਂ ਉਸ ਮੌਕੇ ਇਹ ਕਿਹਾ ਜਾਂਦਾ ਸੀਗਾ ਕਿ ਇਹ ਇਹ ਜਿਹੜਾ ਹੈ ਕਿ ਉਹਨਾਂ ਦੇ ਚੌਥੇ ਪੁੱਤ ਜਿਹੜੇ ਹੈਗੇ ਆ ਕਿ Malkeet Singh Keetu ਵੱਜਣ ਲੱਗੇ ਸੀ, ਇੰਨੇ ਨੇੜੇ ਹੋ ਗਏ ਸੀ ਉਹਨਾਂ ਦੇ, ਉਹਨਾਂ ਦੇ ਸਾਰਾ ਜਿਹੜੀ ਕੈਂਪੇਨ ਦੇ। ਇਸੇ ਕਰਕੇ ਸਤਾਨਵੇਂ ਦੇ ਵਿੱਚ ਜਦੋਂ ਬੀਬੀ ਰਜਿੰਦਰ ਕੌਰ ਹਿੰਦ ਮੋਟਰ ਨੂੰ ਜਿਹੜੀ ਟਿਕਟ ਦਿੱਤੀ ਤੇ ਪ੍ਰਧਾਨ ਹੋਰਾਂ ਨੂੰ ਥਾਪੜਾ ਵੀ Barnala ਪਰਿਵਾਰ ਦਾ ਰਿਹਾ ਤੇ ਉਹਨਾਂ ਦੀ ਜਿੱਤ ਦੇ ਵਿੱਚ Barnala ਪਰਿਵਾਰ ਦਾ ਇੱਕ ਯੋਗਦਾਨ ਵੀ ਰਿਹਾ ਹੈ। ਇਹ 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 ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ, ਕਿਉਂਕਿ ਜਿਹੜੀ ਤੇਈ ਚੌਵੀ ਹਜ਼ਾਰ ਦੀ ਲੀਡ ਤੇ ਚਾਹੇ ਵੋਟਰ ਨੂੰ ਤਰਤਾਲੀ ਹਜ਼ਾਰ ਪਲੱਸ ਪਈ ਸੀ, ਪਰ ਲੀਡ ਆਜ਼ਾਦ ਉਮੀਦਵਾਰ ਦੀ ਤੇਈ ਹਜ਼ਾਰ ਬਹੁਤ ਵੱਡੀ ਲੀਡ ਸੀਗੀ। ਪੌੜੀ ਚੋਣ ਨਿਸ਼ਾਨ ਸੀ। ਮੈਨੂੰ ਅੱਜ ਵੀ ਯਾਦ ਆ, ਸਾਡੇ ਪਿੰਡ ਦਿਆਂ ਨੇ ਉਸ ਮੌਕੇ ਉਹਨਾਂ ਨੂੰ ਸੋਨੇ ਦੀ ਪੌੜੀ ਬਣਾ ਕੇ ਲੋਕਾਂ ਨੇ ਇਕੱਠੇ ਕਰਕੇ ਜਿਹੜੇ ਪੈਸੇ ਆ ਉਹ ਪ੍ਰਧਾਨ Malkeet Singh Keetu ਹੋਰਾਂ ਨੂੰ ਉਸ ਮੌਕੇ ਦਿੱਤੀ ਸੀ। ਤੇ ਉਸ ਮੌਕੇ ਜਦੋਂ ਆਪਰੇਸ਼ਨ Black thunder ਹੋਇਆ ਸੀ ਤਾਂ ਇਹ ਵੀ ਜਿੱਦਾਂ ਇੰਨਾ ਇਹਨਾਂ ਨੂੰ ਸਮਝ ਨਹੀਂ ਸੀ ਜੀ, ਆਪਾਂ ਕਹਿ ਦਈਏ ਵੀ ਜਿੱਦਾਂ ਬੱਬਰ ਖਾਲਸਾ ਵਾਲੀ ਜਿਹੜਾ ਜਿਹੜਾ ਕਹਿ ਸਕਦੇ ਹਾਂ ਕਿ ਰਾਜ ਬੱਬਰ ਹੋਰਾਂ ਨੂੰ, ਤੇ ਉਹ ਸਰਜੀਤ ਸਿੰਘ Barnala ਦੇ ਨਾਲ ਜਿਹੜੀ ਸਾਂਝ ਕਰਕੇ ਉੱਥੇ ਜਿਹੜਾ ਹੈਗਾ ਕਿ Darbar Sahib ਚਲੇ ਗਏ। ਬਹੁਤੇ ਤਾਂ ਇਹ ਵੀ ਕਹਿੰਦੇ ਆ ਨੇੜਲੇ ਵੀ ਕੋਈ ਇਹਨਾਂ ਨੇ ਉੱਥੇ ਜਾ ਕੇ ਕੋਈ ਇੱਦਾਂ ਐਕਟੀਵਿਟੀ ਨਹੀਂ ਕੀਤੀ। ਕਈ ਇਹ ਵੀ ਕਹਿੰਦੇ ਆ, ਮੈਂ ਕਿਤਾਬ ਪੜ੍ਹ ਰਿਹਾ ਸੀ, ਅਜਮੇਰ ਸਿੰਘ ਹੋਰਾਂ ਦੀ ਕਿਤਾਬ ਵੀ ਹੈ, ਜਿਹੜੇ ਉਹਨਾਂ ਨੇ ਲਿਖਿਆ ਕਿ ਇਹਨਾਂ ਨੇ ਉੱਥੇ ਜਿਹੜੀ ਹੈਗੀ ਕਿ ਆਪਣੇ ਤੌਰ ਤੇ ਫਾਇਰਿੰਗ ਫੂਰਿੰਗ ਵੀ ਕੀਤੀ, ਪਤਾ ਨਹੀਂ ਕਿਵੇਂ ਜੋ ਵੀ ਹੋਇਆ। ਪਰ ਉਹ ਤੋਂ ਬਾਅਦ ਇਹਨੂੰ ਅਹਿਸਾਸ ਹੋਇਆ ਕਿ ਇਹ ਗੱਲ ਜਿਹੜੀ ਹੈਗੀ ਕਿ ਗਲਤ ਹੋ ਗਈ, ਕਿਉਂਕਿ ਪਿੰਡ ਤੌਰ ਤੇ ਸ਼ਰੀਕੇ ਤੌਰ ਤੇ ਬੀਬੀ ਪ੍ਰੀਤਮ ਕੌਰ ਜਿਹੜੇ Sant Jarnail Singh ਭਿੰਡਰਾਂ ਵਾਲਿਆਂ ਦੇ ਜਿਹੜੇ ਧਰਮ ਪਤਨੀ ਸੀ, ਉਹ ਇਹਨਾਂ ਦੇ ਭੂਆ ਜੀ ਲੱਗਦੀ ਸੀ। ਧਾਲੀਵਾਲ ਗੋਤ ਉਹਨਾਂ ਦਾ, ਧਾਲੀਵਾਲ ਉਹਨਾਂ ਦਾ, ਇੱਕੋ ਪੱਤੀ ਦੇ ਵਿੱਚੋਂ ਆ, ਇੱਕੋ ਬਹੁਤ ਨੇੜਿਓਂ ਆ, ਜਾਣੀ ਘਰ ਵੀ ਬਹੁਤ ਨੇੜੇ ਆ। ਤੇ ਈਸ਼ਰ ਸਿੰਘ ਹੋਰਾਂ ਨਾਲ ਅੱਜ ਵੀ ਬੜੀ ਇਸ ਪਰਿਵਾਰ ਦੀ ਮੁਹੱਬਤ ਆ। Malkeet Singh Keetu ਹੋਰਾਂ ਦੀ, ਗਾਂਹ ਕੁਲਵੰਤ ਅਹ Keetu ਹੋਰਾਂ ਦੀ, ਸਾਰਿਆਂ ਦੀ ਬਹੁਤ ਪੀਂਢੀ ਸਾਂਝ ਆ। ਤੇ ਉਹਦੇ ਕਰਕੇ ਕੀ ਕਿ ਉਹ ਤੋਂ ਬਾਅਦ ਜਿਹੜਾ ਹੈਗਾ ਕਿ ਇਹ ਵੀ ਮੈਂ ਸੁਣਨ ਦੇ ਵਿੱਚ ਆਇਆ ਜਿੰਨੇ ਵੀ ਹੁਣ ਪੁਰਾਣਿਆਂ ਦੇ ਵਿੱਚ, ਕਿਉਂਕਿ ਮੈਨੂੰ ਸ਼ੁਰੂ ਤੋਂ ਹੀ ਜਿਹੜੇ ਹੈਗੇ ਕਿ ਪੁਰਾਣੇ ਬਜ਼ੁਰਗਾਂ 'ਚ ਬੈਠਣ ਦੀ ਪੈਂਦੀ ਸੀ, ਤੇ ਫਿਰ ਇਹ ਭੂਆ ਜੀ ਹੋਰਾਂ ਕੋਲੇ ਗਏ ਸੀ, ਬੀਬੀ ਪ੍ਰੀਤਮ ਕੌਰ ਹੋਰਾਂ ਕੋਲੇ ਪਹੁੰਚੇ ਸੀ ਤੇ ਵੀ ਆਹ ਭੂਆ ਜੀ ਗਲਤੀ ਹੋ ਗਈ, ਇਸ ਤਰੀਕੇ ਨਾਲ ਹੋ ਗਿਆ। ਉਹ ਕਹਿੰਦੇ ਵੀ ਤੇਰਾ ਕੋਈ ਨੁਕਸਾਨ ਨਹੀਂ ਹੁੰਦਾ। ਜਿਹੜਾ ਈਸ਼ਰ ਹੋਰ ਈਸ਼ਰ ਸਿੰਘ ਹੋਰੀ ਵੀ ਇਹਨਾਂ ਦੇ ਕਾਫੀ ਨੇੜੇ ਰਹਿੰਦੇ ਸੀ। ਤੇ ਪਰ ਜਿਹੜਾ ਹੈਗਾ ਕਿ ਕੁਝ, ਕਿਉਂਕਿ ਉਸ ਮੌਕੇ ਗਰੁੱਪ ਵੀ ਕਈ ਚੱਲਦੇ ਸੀ, ਜਿਹੜਾ ਹੈ ਕਈ ਤਾਂ ਇਹ ਵੀ ਗੱਲ ਕਹਿੰਦੇ ਹੈਗੇ ਕਿ ਕਹਿੰਦੇ ਵੀ ਉਹ ਜਿਹੜਾ ਹਮਲਾ ਹੋਇਆ ਸੀ ਉਹ ਖਾੜਕੂ ਗਰੁੱਪਾਂ ਵੱਲੋਂ ਨਹੀਂ ਹੋਇਆ ਸੀ, ਉਹ ਜਿਹੜਾ ਇੱਕ ਐਂਟੀ ਧੜੇ ਵੱਲੋਂ ਹੀ ਉਸ ਮੌਕੇ ਰੂਪ ਵੀ ਦੂਜਾ ਵਰਤ ਕੇ ਵੀ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਜਿਹੜੀਆਂ ਹੁੰਦੀਆਂ ਸੀ ਵੀ ਇਸ ਤਰੀਕੇ ਨਾਲ ਜਿਹੜਾ ਉਹ ਜਿਹੜਾ ਇਹਨਾਂ ਤੇ ਹਮਲਾ ਹੋਇਆ, ਜਿਹਦੇ 'ਚ ਕਿ ਬਾਲ-ਬਾਲ ਬਚ ਗਏ ਕਿਉਂਕਿ ਦੂਜੀ ਗੱਡੀ ਦੇ ਵਿੱਚ ਬੈਠ ਗਏ। ਤੇ ਉਹਦੇ 'ਚ ਪਰ ਸਾਡੇ ਪਿੰਡ ਦੇ ਵੀ ਚਾਰ ਪੰਜ ਜਣੇ ਮਾਰੇ ਗਏ ਸੀਗੇ ਟੋਟਲ, ਸ਼ਾਇਦ ਤੇਰਾਂ, ਜੇ ਮੈਂ ਗਲਤ ਨਾ ਹੋਵਾਂ ਤਾਂ ਤੇਰਾਂ ਬੰਦੇ ਜਿਹੜੇ ਹੈਗੇ ਕਿ ਉਸ ਮੌਕੇ ਮਾਰੇ ਗਏ। ਇਸੇ ਕਰਕੇ ਹੋ ਗਿਆ ਸੀ ਕਿਉਂਕਿ ਜੀਪ ਦੇ ਵਿੱਚ ਗਿਣਤੀ ਵੱਧ ਗਈ ਸੀ। ਆਮ ਤੌਰ ਤੇ ਉਹ ਕਮਾਂਡਰ ਜੀਪ ਹੁੰਦੀ ਸੀ ਜਿਹੜੀ ਲੰਡੀ ਜੀਪ ਜਿਹਨੂੰ ਪ੍ਰਧਾਨ ਦੀ ਉਹਨਾਂ ਦੀ ਕਹਿੰਦੇ ਆ, ਉਹਦੇ 'ਚ ਗਿਆਰਾਂ ਬੰਦੇ ਬਹਿੰਦੇ ਸੀ। ਹੁਣ ਗਿਆਰਾਂ ਤੇਰਾਂ ਬਹਿ ਗਏ, ਚੌਦਵਾਂ ਬਹਿਣਾ ਨਹੀਂ ਸੀ ਤੇ ਉਹ ਗੱਲਾਂ ਕਰਦੇ ਕਰਦੇ ਕਿਤੇ ਦੂਜੀ ਗੱਡੀ ਦੇ ਵਿੱਚ ਬਹਿ ਗਏ। ਫਿਰ ਉਹ ਤੋਂ ਬਾਅਦ ਫਿਰ ਸੁਰੱਖਿਆ ਨੂੰ ਲੈ ਕੇ ਕਾਫੀ ਜਿਹੜੇ ਹੈਗੇ ਕਿ ਆਪਣੇ ਹੋ ਗਿਆ। ਉਸ ਤੋਂ ਬਾਅਦ ਹੀ ਜਦੋਂ ਉਹ ਸਾਰਾ ਹੈਪਨ ਹੋਇਆ ਬਖਤਗੜ੍ਹ ਕੋਲੇ, ਜਿਹੜਾ ਪਿੰਡ ਕੋਲੇ ਜਿਹੜਾ ਇਹ ਘਟਨਾਕ੍ਰਮ ਜਿਹੜਾ ਘਟਿਆ ਸੀ, ਜਦੋਂ ਉਹ ਉਹ ਜਿਹੜੇ ਬੰਦੇ ਮਾਰੇ ਗਏ ਸੀਗੇ, ਉਹ ਤੋਂ ਬਾਅਦ ਫਿਰ ਇਹਨਾਂ ਨੂੰ ਸਿਕਿਉਰਿਟੀ ਮਿਲੀ, ਸਰਕਾਰੀ ਸਿਕਿਉਰਿਟੀ ਮਿਲੀ, ਜਿਹੜੀ ਕਿ ਐਂਡ ਤੱਕ ਹੀ ਰਹੀ। ਜਦੋਂ ਜਦੋਂ ਪ੍ਰਧਾਨ ਹੋਰਾਂ ਦਾ ਕਤਲ ਹੋਇਆ ਉਸ ਮੌਕੇ ਵੀ ਸੱਤ ਬਾਡੀਗਾਰਡ ਇਹਨਾਂ ਦੇ ਨਾਲ ਤੈਨਾਤ ਸੀਗੇ, ਪਰ ਉਹ ਚਲੋ ਅਨਫੋਰਚੂਨੇਟ ਜੋ ਜਿਵੇਂ ਵੀ ਹੋਇਆ ਕਿਸ ਤਰੀਕੇ ਨਾਲ ਨਹੀਂ ਹੋ ਸਕਿਆ ਜੀ, ਹਨਾ। ਤੇ ਉਹ ਤੋਂ ਬਾਅਦ ਫਿਰ ਇਹਨਾਂ ਨੇ ਪਿੰਡ ਵੀ ਜਿਹੜਾ ਘਰੇ ਸੀ ਇਹਨਾਂ ਦਾ ਕਮਰਾ ਜਿਹੜਾ ਸੀ, ਉਹ ਤੋਂ ਤੀਜੀ ਮੰਜ਼ਿਲ ਤੱਕ ਜਿਹੜੀ ਪੌੜੀਆਂ ਵਿੱਚ ਦੀ ਜਿਹੜੀਆਂ ਕੱਢੀਆਂ ਹੋਈਆਂ ਸੀ, ਤਾਂ ਕਿ ਜੇ ਕੋਈ ਇਦਾਂ ਦਾ ਹੈਪਨ ਹੋ ਜੇ ਤਾਂ ਉਹ ਪਿੱਛੇ ਜਿਹੜਾ ਹੈਗਾ ਕਿ ਨਿਕਲ ਸਕਣ, ਜਾ ਸਕਣ ਜੀ। ਸਾਰੇ ਨੇੜਲੇ ਬੰਦੇ ਸੀ, ਉਹ ਇਹੀ ਗੱਲ ਕਹਿੰਦੇ ਸੀ। ਮੇਰੇ ਪਿਤਾ ਜੀ ਹੋਰੀ ਵੀ ਮਤਲਬ ਇਹ ਗੱਲ ਕਹਿੰਦੇ ਸੀ, ਹੋਰ ਵੀ ਕਈ ਜਿੱਦਾਂ ਇਹਨਾਂ ਦੇ ਕਾਫੀ ਨੇੜੇ ਸੀ, ਉਹ ਜਿੱਦਾਂ ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ ਸੀਗੇ ਬੰਦੇ ਜਿਹੜੇ, ਉਹਨਾਂ ਨੇ ਵੀ ਇਹ ਗੱਲ ਕਹੀ ਵੀ ਪ੍ਰਧਾਨ ਜੀ ਵੀ ਤੁਸੀਂ ਪਿੰਡ ਦੀ ਸਰਪੰਚੀ ਤੋਂ ਕੀ ਲੈਣਾ, ਛੱਡ ਕੇ ਜਿਹੜਾ ਹੈਗਾ ਕਿ ਬਰਨਾਲੇ ਤੁਸੀਂ ਚੱਲ ਜਾਓ। ਈਵਨ ਕੁਲਵੰਤ ਵੀ ਇੰਟਰਸਟਿਡ ਸੀ ਇਸ ਗੱਲ ਦੇ ਵਿੱਚ ਵੀ ਆਪਾਂ ਪਿੰਡ ਦੀ ਪੋਲਿਟਿਕਸ ਚੋਂ ਕੀ ਲੈਣਾ। ਪਰ ਪ੍ਰਧਾਨ ਦਾ ਇਹ ਮੰਨਣਾ ਸੀਗਾ ਕਿ ਜਿਹੜੇ ਬੰਦੇ ਦਾ ਪਿੰਡ ਦੇ ਵਿੱਚ ਹੀ ਨਹੀਂ ਹੈਗਾ ਦਬਦਬਾ ਜਾਂ ਮਤਲਬ ਇਸ ਤਰੀਕੇ ਨਾਲ ਨਹੀਂ ਹੈਗਾ, ਤਾਂ ਉਹ ਬੰਦਾ ਫਿਰ ਕਿਸ ਕੰਮ ਦਾ। ਉਹ ਇਸ ਅਪਰੋਚ ਦੀ ਇੱਕ ਹੋਰ ਗੱਲ ਸੀਗੀ, ਪ੍ਰਧਾਨ ਹੋਰੀ ਗੱਲ ਸਾਰਿਆਂ ਦੀ ਸੁਣ ਲੈਂਦੇ ਸੀ ਪਰ ਕਰਦੇ ਆਪਦੀ ਮੰਨਦੀ ਸੀ। ਇਹ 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 ਇੱਕ ਸਮੱਸਿਆ ਵੀ ਰਹੀ ਆ। ਜਦੋਂ ਖਾਸ ਤੌਰ ਦੇ ਉੱਤੇ ਪਹਿਲੀ election ਹਾਰੇ ਆ, ਉਦੋਂ ਕੁਝ ਬੰਦਿਆਂ ਨੇ ਕਿਹਾ ਵੀ ਸੀ ਵੀ ਆਹ ਜਿਹੜਾ ਚੀਜ਼ ਚੱਲ ਰਹੀ ਹੈ, ਇੱਦਾਂ ਇੱਦਾਂ ਬੰਦੇ ਜਿਹੜੇ ਤੁਹਾਡੇ ਨਾਲ ਦੇ ਆ, ਆਹ ਕਰ ਰਹੇ ਆ, ਉਹ ਨਹੀਂ ਮੰਨਿਆ। ਬਾਅਦ ਦੇ ਵਿੱਚ ਜਦੋਂ election ਹਾਰ ਗਏ ਫਿਰ ਕਹਿੰਦੇ ਵੀ ਗੱਲ ਤੁਹਾਡੀ ਠੀਕ ਆ। ਪਰ ਇਹ ਇਹ ਜਿਹੜਾ ਚੀਜ਼ ਆ ਇਹ ਐਂਡ ਤੱਕ ਰਹੀ। ਇਹ ਉਹਨਾਂ ਦੇ ਕਤਲ ਦਾ ਵੀ ਇੱਕ ਕਾਰਨ ਬਣੀ ਆ ਜਿਹੜਾ ਐਂਡ ਦੇ ਵਿੱਚ ਜਾ ਕੇ ਜੀ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।